ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ sangrur pendu vlogs channel ਤੇ। ਅੱਜ ਆਪਾਂ ਕਰਾਉਣਾ ਝੋਨੇ ਨੂੰ ਪਹਿਲੀ ਸਪਰੇਅ। ਝੋਨਾ ਅੱਜ ਆਪਣਾ 55-60 ਦਿਨਾਂ ਦਾ ਹੋ ਚੁੱਕਿਆ ਹੈਗਾ। ਇਹਦੇ ਵਿੱਚ ਆ ਕੋਈ ਕੋਈ ਬੂਝਾ ਵਿੱਚ 26 ਦਾ ਲੱਗਿਆ ਹੋਇਆ, ਊਸ਼ਾ 44 ਆਪਣੀ ਜੀਰੀ ਲਾਈ ਵੀ, ਜਿਹੜਾ 26 ਦਾ ਬੂਝਾ ਲੱਗਿਆ ਉਹ ਤਾਂ ਨਿਸਰ ਚੁੱਕਿਆ, ਤੇ ਆਪਣੀ ਊਸ਼ਾ 44 ਵੈਰਾਈਟੀ ਲਾਈ ਵੀ ਆ। ਇਹ 55-60 ਦਿਨਾਂ ਦਾ ਹੋ ਗਿਆ ਅੱਜ। ਇਹ ਤੇ ਪਹਿਲੀ ਸਪਰੇਅ ਜ਼ਰੂਰੀ ਹੈ ਜੇਕਰ ਆਪਾਂ ਨੇ ਵਧੀਆ ਬੰਪਰ ਝਾੜ ਲੈਣਾ ਇਹ ਤੋਂ। ਹਾਂਜੀ ਦੋਸਤੋ, ਜਿਹੜੀਆਂ ਆਹ ਦਵਾਈਆਂ ਨੇ, ਆਹ ਤਾਂ ਹੈਗੀਆਂ ਨੇ ਫੰਗੀ ਸਾਈਡ ਕਾਸਟੋ ਆ ਗਈਆਂ। ਇਹ ਤਾਂ 1800 ਦਾ ਲੀਟਰ ਪਿਆ ਆਪਾਂ ਨੂੰ, 4 ਕਿੱਲਿਆਂ 'ਚ ਪਊਗਾ 1 ਲੀਟਰ ਇਹ। ਤੇ ਆਹ ਹੈਗੀ ਆ ਤੇਲੇ ਵਾਲੀ ਥੈਕਸਮ, ਇਹ 8 ਕਿੱਲਿਆਂ 'ਚ ਪੈ ਜੂਗੀ ਇਹ। ਇਹਦਾ ਕਿਉਂਕਿ ਤੇਲਾ ਤਾਂ ਹੈ ਨਹੀਂਗਾ ਹੁਣ, ਐਡੀ ਲੋੜ ਨਹੀਂ ਨਾ ਹੈਗੀ ਇਹਦੀ ਪਾਉਣ ਦੀ। ਇਹ ਤਾਂ ਐਵੇਂ ਚੱਲ ਥੋੜ੍ਹੀ ਜਿਹੀ ਪਾ ਦਿੰਦੇ ਆ ਇੱਕ ਜਦੋਂ ਸਪਰੇਅ ਤਾਂ ਕਰਦੀਆਂ ਹੁਣ। ਤੇ ਆਹ ਆਪਾਂ ਨੇ ਸਟਿੱਕਰ ਪਾਇਆਗਾ, ਚੇਪੂਆ ਜਿਹਾ ਹੁੰਦਾ ਵੀ ਕਈ ਵਾਰ ਜੇ ਬਾਰਿਸ਼ ਆ ਜਾਂਦੀ ਹੈ ਦੁਬਾਰੇ, ਵੀ ਬਾਰਿਸ਼ ਆਉਣ ਤੋਂ ਪਹਿਲਾਂ ਕੰਮ ਕਰ ਜਾਂਦਾ ਇਹ, ਦਵਾਈ ਨਾਲ ਚੰਬੜ ਜਾਂਦੀ ਹੈ ਪੱਤਿਆਂ ਦੇ। ਆਹ ਆਪਾਂ ਨੇ ਸੁੰਡੀ ਵਾਲੀ ਪਾਈ ਆ ਪ੍ਰੀਤੋ ਦਵਾਈ, ਇਹ 4300 ਦਾ ਲੀਟਰ ਪਿਆ ਆਪਾਂ ਨੂੰ ਪ੍ਰੀਤੋ ਦਾ। ਆਹ ਦੇਖੋ, 4300 ਦਾ ਲੀਟਰ ਹੈ, 8 ਕਿੱਲਿਆਂ 'ਚ ਪਊਗਾ ਇਹ ਸੁੰਡੀ ਵਾਲੀ। ਬਾਹਲੀਆਂ ਮਹਿੰਗੀਆਂ ਦਵਾਈਆਂ ਨੇਗੀਆਂ। ਹੁਣ ਤੁਸੀਂ ਐ ਮੰਨ ਲਓ ਆਹ ਸਾਰੀ ਦਵਾਈ 9000 ਦੀ ਆਈ ਆ, ਦੇਖ ਲਓ। ਇਹ ਨਹੀਂ ਪਤਾ ਜੇ ਬਾਰਿਸ਼ ਆ ਗਈ ਨਾਲ ਦੀ ਨਾਲ ਖਰਾਬ ਹੋ ਜੂ ਇਹ। ਚਲੋ ਹੁਣ ਆਪਾਂ ਇਹਦਾ ਘੋਲ ਬਣਾਉਣਾ। ਹੁਣ ਆਪਣੇ ਕੋਲ ਦੋ ਬਾਲਟੀਆਂ ਪਈਆਂ ਨੇ, ਇਹਨਾਂ ਦਾ ਆਪਾਂ ਘੋਲ ਬਣਾ ਲਾਂਗੇ ਅੱਡ। ਇਹ ਫੰਗੀ ਸਾਈਡ ਦਾ ਘੋਲ ਅੱਡ ਬਣਾ ਲੈਣਾ, ਜਿਹੜੀ ਤੇਲੇ ਵਾਲੀ ਆ ਇਹ ਅੱਡ ਬਣਾ ਲੈਣਾ ਘੋਲ ਇਹਦਾ। ਜਿਹੜੀਆਂ ਆਹਾਂ ਨੇ ਇਹ ਦੋ ਐਂ ਪੈ ਜਾਣਗੀਆਂ, ਸਟਿੱਕਰ ਵੀ ਐਂ ਪੈ ਜਾਊਗਾ ਢੋਲੀ 'ਚ। ਜਿਹੜੀ ਇਹ ਆ ਗਈ ਪ੍ਰੀਤੋ ਦਵਾਈ ਸੁੰਡੀ ਵਾਲੀ, ਇਹ ਵੀ ਐਂ ਪੈ ਜਾਊਗੀ ਸਿੱਧੀ। ਇਹ ਜੀਰੀ ਨੂੰ ਕੋਈ ਬਿਮਾਰੀ ਤਾਂ ਹੈ ਨਹੀਂ ਤੀ, ਪਰ ਐਂ ਵੀ ਸੁੰਡੀ ਹੋ ਪੈ ਜਾਂਦੀ ਹੈਗੀ, ਫੰਗਸ। ਅੱਜ ਕੱਲ੍ਹ ਮੌਸਮ ਸਿੱਲਾ ਹੋ ਜਾਂਦਾ ਨਾ ਜ਼ਿਆਦੇ, ਸਿੱਲੇ ਮੌਸਮ ਕਰਕੇ ਫੰਗਸ ਹੈਗੀ। ਫੰਗਸ ਵਾਲੀ ਕਰਨੀ ਆਪਾਂ ਨੇ ਜ਼ਿਆਦਾ ਤਾਂ, ਫੰਗਸ ਕਰਕੇ ਕਰਦੇ ਆ, ਸੁੰਡੀ ਤਾਂ ਹੈ ਨਹੀਂ ਤੀ ਜੀਰੀ ਨੂੰ। ਜੀਰੀ ਤਾਂ ਤੁਸੀਂ ਦੇਖ ਸਕਦੇ ਹੋ, ਦੇਖੋ ਜੀਰੀ ਤਾਂ ਬਹੁਤ ਸਾਫ਼ ਆ, ਸਾਫ਼ ਆ ਜੀਰੀ ਤਾਂ ਜਮੀ। ਉੱਪਰੋਂ ਵੀ ਕੋਈ ਬਿਮਾਰੀ ਨਹੀਂ ਹੈਗੀ ਜੀਰੀ ਨੂੰ, ਥੱਲੋਂ ਜੜ ਚੋਂ ਵੀ ਕੋਈ ਬਿਮਾਰੀ ਨਹੀਂ ਹੈਗੀ ਜੀਰੀ ਨੂੰ। ਦੇਖੋ ਕੋਈ ਬਿਮਾਰੀ ਨਹੀਂ ਹੈਗੀ, ਐ ਸਾਫ਼ ਪਈ ਆ ਜੀਰੀ ਜਮਾ। ਹਾਂਜੀ, ਆਪਣੇ ਸਪਰੇਅ ਕਰਨ ਵਾਲੇ ਵੀਰ ਆ ਚੁੱਕੇ ਨੇਗੇ। ਸਪਰੇਅ ਤਾਂ ਆਪਾਂ ਕਿਰਾਏ 'ਤੇ ਹੀ ਕਰਾਉਂਦੇ ਹਾਂ ਜ਼ਿਆਦਾਤਰ, ਜਾਣੀ ਖਾਦ ਵਗੈਰਾ ਤਾਂ ਆਪਾਂ ਆਪੇ ਪਾ ਲੈਂਦੇ ਹੈਗੇ, ਕਿਉਂਕਿ ਸਪਰੇਅ ਮੌਕੇ ਫਿਰ ਇੱਕ ਤਾਂ ਗਰਮੀ ਜ਼ਿਆਦਾ ਹੋ ਜਾਂਦੀ ਅੱਜ ਕੱਲ੍ਹ, ਭਾਦੋਂ ਦਾ ਮਹੀਨਾ ਗਾ, ਵੱਟ ਹੋਣ ਲੱਗ ਜਾਂਦਾ, ਤਾਂ ਕਰਕੇ ਔਖਾ ਹੋ ਜਾਂਦਾ ਸਪਰੇਅ ਕਰਨੀ। ਇਹ ਤਾਂ ਆਪਾਂ ਕਿਰਾਏ 'ਤੇ ਕਰਾ ਲੈਂਦੇ ਹਾਂ। 40 ਕੁ ਰੁਪਏ ਢੋਲੀ ਲੈਂਦੇ ਨੇ। ਪਿਛਲੇ ਸਾਲ ਇਹਨਾਂ ਦਾ 35 ਕੁ ਰੁਪਏ ਸੀ ਇੱਕ ਢੋਲੀ ਦਾ, ਐਤਕੀ ਇਹਨਾਂ ਨੇ 5 ਰੁਪਏ ਵਧਾਏ ਨੇ, 40 ਰੁਪਏ ਢੋਲੀ ਕਰੀ ਆ। ਜਿੰਨੀਆਂ ਤਿੰਨ ਚਾਰ ਜਾਣੇ ਹੁੰਦੇ ਨੇ, ਸੌਖੀ ਹੋ ਜਾਂਦੀ ਹੈ ਸਪਰੇਅ। ਇਹ ਪਹਿਲੀ ਸਪਰੇਅ ਕਰਨੀ ਜ਼ਰੂਰੀ ਆ 55-60 ਦਿਨਾਂ 'ਤੇ, ਜੇਕਰ ਆਪਾਂ ਨੇ ਜੀਰੀ ਦਾ ਵਧੀਆ ਝਾੜ ਲੈਣਾ ਹੈਗਾ, ਕਿਉਂਕਿ ਅੱਜ ਕੱਲ੍ਹ ਜਿਹੜਾ ਮੌਸਮ ਆ ਸਿੱਲਾ ਹੋ ਜਾਂਦਾ, ਸਿੱਲੇ ਮੌਸਮ ਕਰਕੇ ਫੰਗਸ ਜ਼ਿਆਦਾ ਪੈਣ ਲੱਗ ਜਾਂਦੇ। ਫੰਗਸ ਵਾਲੀ ਆਪਾਂ ਨੂੰ ਜ਼ਰੂਰ ਕਰਨੀ ਪੈਣੀ ਆ ਜੀਰੀ ਨੂੰ, ਚਾਹੇ ਕੋਈ ਬਿਮਾਰੀ ਹੋਵੇ ਚਾਹੇ ਨਾ ਹੋਵੇ। ਆਪਾਂ ਨੇ ਪਹਿਲੀ ਸਪਰੇਅ 55-60 ਦਿਨਾਂ 'ਤੇ ਜ਼ਰੂਰ ਕਰਨੀ ਆ ਝੋਨੇ ਨੂੰ। ਅੱਜ ਆਪਣਾ ਝੋਨਾ 55-60 ਦਿਨਾਂ ਦਾ ਹੋ ਚੁੱਕਿਆ ਹੈਗਾ। ਤੇ ਆਪਾਂ ਜਿਹੜੀਆਂ ਦਵਾਈਆਂ ਦਾ ਘੋਲ ਕਰਿਆ ਗਿਆ ਤਾਂ ਇਹ ਆਪ ਪਾਈ ਜਾਣਗੇ। ਜਿਹੜੀਆਂ ਆਪਣੀਆਂ ਦੂਜੀਆਂ ਦਵਾਈਆਂ ਨੇਗੀਆਂ, ਪ੍ਰੀਤੋ ਦਵਾਈ, ਸੁੰਡੀ ਵਾਲੀ ਤੇ ਸਟਿੱਕਰ, ਉਹ ਮੈਂ ਆਪ ਪਾ ਦਿੰਦਾ ਗਾ ਉਹਨਾਂ ਨੂੰ ਕੁੱਪੀ ਜੀ ਨਾਲ।
ਦਵਾਈ ਦਾ ਪੂਰਾ ਧਿਆਨ ਰੱਖਦੇ ਹਾਂ ਆਪਾਂ, ਦਵਾਈ ਆਪਾਂ ਨੇ ਆਪੇ ਪਾਉਣੀ ਆ ਲਵੇ ਖੜ੍ਹ ਕੇ। ਕਿਉਂ ਐ ਕਈ ਵਾਰ ਇਹ ਵਿਚਾਰੇ ਗਰਮੀ 'ਚ ਭੁੱਲ ਭੱਲ ਜਾਂਦੇ ਨੇ ਵੀ ਕੋਈ ਦਵਾਈ ਭੁੱਲ ਨਾ ਜਾਣ, ਤਾਂ ਕਰਕੇ ਆਪਾਂ ਦਵਾਈ ਤਾਂ ਆਪੇ ਪਾਉਣੇ ਆ।
ਰਹਿਣਾ ਨਹੀਂ ਚਾਹੀਦਾ ਇੱਧਰ। ਆਹ ਤੁਹਾਡੀ ਦੋ ਦੀ ਫਾਂਟ ਉਰੇ ਭੀੜੀ ਆ। ਹਾਂ, ਗਾਹਾਂ ਦੇਖ ਕੇ ਆਵੇਂ ਇੱਧਰ ਨੂੰ ਹੋਣਾ ਪਊ, ਫਿਰ ਕੀ ਆਣਾ ਇੱਧਰੋਂ ਲੈ ਜਾਊਗਾ। ਤੇ ਬਾਇਆ ਵੀ ਘਟ ਜਾਊਗਾ, ਮਾੜੀ ਮੋਟੀ ਮੁੜੇ ਉੱਧਰੋਂ। ਹਾਂ, ਕੋਠਾ ਵਾਲਾ ਬਾਇਆ ਘਟ ਜਾਊਗਾ।
ਬੱਦਲ ਵੀ ਉੱਪਰ ਕਾਫੀ ਹੋਇਆ ਹੋਇਆ ਹੈਗਾ। ਆ ਦੇਖ ਲਓ ਤੁਸੀਂ ਆਲੇ ਦੁਆਲੇ। ਚਲੋ ਨਾ ਹੁਣ ਸਾਫ਼ ਜਿਹਾ ਹੋ ਗਿਆ, ਯਾਨੀ ਕਿ ਨਾ ਯਾਨੀ 2-4 ਘੰਟੇ ਤਾਂ ਲੰਘਣਗੇ। ਬਸ 2-3 ਘੰਟੇ ਲੰਘ ਜਾਣ, ਫਿਰ ਇੰਨੇ 'ਚ ਦਵਾਈ ਅਸਰ ਕਰ ਜਾਂਦੀ ਆ। ਪਹਿਲਾਂ ਕਰਾਤੀ ਦਵਾਈ ਦੀ ਸਪਰੇਅ ਇੱਕ ਹਫ਼ਤਾ, ਕਿਉਂਕਿ ਦਵਾਈ ਲਿਆਂਦੀ ਨੂੰ ਹਫ਼ਤਾ ਹੋ ਗਿਆ। ਪਹਿਲਾਂ ਮੀਂਹ ਜਿਹਾ ਪਈ ਗਿਆ, ਛੜਾਕੇ ਜਿਹੇ ਆ ਜਾਂਦੇ ਤੇ ਕਦੇ ਨਾ ਕਦੇ ਆਈ ਗਿਆ ਛੜਾਕਾ ਜਿਹਾ। ਉਹਦੇ ਕਰਕੇ ਐਂ ਤੇ ਚੱਲ ਵੀ ਦਵਾਈਆਂ ਮਹਿੰਗੀਆਂ ਨੇ, ਮਾੜਾ ਜਿਹਾ ਮੌਸਮ ਸਾਫ਼ ਹੋ ਜਾਣ ਤੇ ਫਿਰ ਕਰਾਵਾਂਗੇ। ਚੱਲ ਹੁਣ ਮਾੜਾ ਜਿਹਾ ਮੌਸਮ ਸਾਫ਼ ਜਿਹਾ ਲੱਗਦਾ ਹੈਗਾ, ਘੰਟਾ 2 ਘੰਟੇ ਲੰਘ ਜਾਣਗੇ ਸਪਰੇਅ ਕਰੀ ਤੋਂ ਬਾਅਦ, ਚੱਲ ਨੇ ਫਿਰ ਦੇਖੀ ਜਾਊ। ਜਾਣੀ ਸਪਰੇਅ ਜ਼ਰੂਰੀ ਆ ਹੁਣ ਇੱਕ ਇਹ ਪਹਿਲੀਆਂ 'ਚ। ਜਿਹੜੀ ਆਹ ਬਾਲਟੀ ਵਾਲੀਆਂ ਦਵਾਈਆਂ ਨੇਗੀਆਂ, ਘੋਲੀਆਂ ਵੀਆਂ, ਇਹ ਤਾਂ ਤੁਸੀਂ ਆਪੇ ਹੀ ਪਾਈ ਜਾਓ, ਇਹ ਤਾਂ ਆਪੇ ਪਾ ਲੈਣਗੇ ਇਹ ਢੋਲੀਆਂ 'ਚ, ਆਪਦੀਆਂ ਪੀਪੀਆਂ 'ਚ। ਜਿਹੜੀਆਂ ਦੂਜੀਆਂ ਸਿੱਧੀਆਂ ਪਾਉਣੀਆਂ ਨੇ ਉਹ ਮੈਂ ਪਾ ਦਿੰਦਾ ਗਾ। ਚੱਲ ਜਿਹੜੀਆਂ ਲਵੇ ਬੈਠ ਕੇ ਮਾੜੀ ਗੌਰ ਜਿਹੀ ਰਹਿੰਦੀ ਆ ਵੀ ਕਈ ਵਾਰ ਭੁੱਲ ਭੱਲ ਜਾਂਦੇ ਨੇ। ਇਹ ਸਟਿੱਕਰ ਹੁਣ ਆਪਾਂ ਬਾਅਦ 'ਚ ਪਾ ਦਾਂਗੇ। ਇਹ ਜਦੋਂ ਕਹਿੰਦੇ ਵੀ ਪਾਣੀ ਨਾਲ ਢੋਲੀ ਭਰੀ ਜਾਵੇ, ਦਵਾਈਆਂ ਪੈ ਜਾਣ, ਇਹਦਾ ਸਟਿੱਕਰ ਬਾਅਦ 'ਚ ਪਾਉਣਾ ਪੈਂਦਾ, ਸਿੱਧਾ ਢੋਲੀ 'ਚ ਪਾਵੇ। ਜੇ ਇਹਦਾ ਕਹਿੰਦੇ ਘੋਲ ਕਰ ਲੇ, ਘੋਲ ਦੇ ਵਿੱਚ ਖਰਾਬ ਕਰ ਜਾਂਦਾ, ਜੰਮ ਜਾਂਦਾ ਹੈਗਾ। ਇਹ ਤਾਂ ਬਾਅਦ 'ਚ ਪਾਉਣਾ ਪੈਂਦਾ, 5-5, 6-6 ml ਪਾ ਦੇਣਾ ਇੱਕ ਢੋਲੀ 'ਚ। ਇਹਦੇ ਨਾਲ ਜਾਣੀ ਫਿਰ ਬਾਰਿਸ਼ ਦਾ ਨਹੀਂ ਕੋਈ ਡਰ ਰਹਿੰਦਾ ਐਡਾ। ਉਹ ਢੋਲੀਆਂ ਭਰ ਲਈਆਂ ਹੁਣ ਇਹਨਾਂ ਨੇ, ਹੁਣ ਇਹ ਚੱਲੇ ਨੇ ਸਪਰੇਅ ਕਰਨ ਨੂੰ। ਧੁੱਪ ਬਹੁਤ ਤੇਜ਼ ਆ ਅੱਜ, ਔਖਾ ਬਹੁਤ ਇਹਨਾਂ ਨੂੰ ਵਿਚਾਰਿਆਂ ਨੂੰ ਫਿਰਨਾ। ਆਹ ਦੇਖੋ ਝੋਨਾ ਆਪਣਾ ਵਧੀਆ ਸਾਫ਼ ਆ ਗਿਆ ਪੂਰਾ।